ਬਦਕਿਸਮਤੀ ਦੇ ਨਾਲ ਜਿਹੜੀ ਸ਼੍ਰੋਮਣੀ ਕਮੇਟੀ ਉੱਨੀ ਸੌ ਜਿਹੜੀ ਇੱਕੀ ਚ ਬਣੀ ਸੀਗੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਸ ਵੇਲੇ ਨਨਕਾਣਾ ਸਾਹਿਬ ਗੁਰਦੁਆਰੇ ਸਾਹਿਬ ਦਾ ਸਾਕਾ ਹੋਇਆ, ਉਹਦੇ ਬਾਅਦ ਇਹ ਉਹਨਾਂ ਨੇ ਅੰਗਰੇਜ਼ਾਂ ਦੇ ਟਾਈਮ ਇਹ ਸ਼੍ਰੋਮਣੀ ਕਮੇਟੀ ਹੋਂਦ 'ਚ ਆਈ। ਤੇ ਜਿਹੜਾ ਇੱਕ ਪਾਰਟੀ ਦਾ ਚੋਣ ਨਿਸ਼ਾਨ, ਜਿਹੜਾ ਤੱਕੜੀ ਦਾ ਚੋਣ ਨਿਸ਼ਾਨ, ਉਹਦੇ ਤੇ ਇਲੈਕਸ਼ਨ ਲੜ ਕੇ ਔਰ ਉਹਦੇ ਤੋਂ ਬਾਅਦ ਜਿਹੜੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇਹ ਕਹਿਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਨਿਯੁਕਤ ਜਿਹੜਾ ਉਹ ਪਾਵਰਾਂ ਦਿੱਤੀਆਂ ਜਾਂਦੀਆਂ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ, ਇਹ ਗਲਤ ਗੱਲ ਹੈ। ਕਿਉਂਕਿ ਗੁਰਦੁਆਰਾ ਕਮੇਟੀ ਇਹੋ ਜਿਹੀ ਹੋਣੀ ਚਾਹੀਦੀ ਹੈ ਕਿ ਜਿਹੜੀ ਇੰਡੀਪੈਂਡੈਂਟ ਹੋਏ, ਜਿਹੜੀ ਗੁਰਦੁਆਰਿਆਂ ਦੀ ਗੱਲ ਕਰੇ। ਬੜੀ ਬਦਕਿਸਮਤੀ ਨਾਲ ਮੈਨੂੰ ਕਹਿਣਾ ਪੈ ਰਿਹਾ ਕਿ ਗੁਰਦੁਆਰਾ ਕਮੇਟੀ ਜਿਹੜੀ ਪ੍ਰਬੰਧਕ ਕਮੇਟੀ ਆ, ਇਹਨਾਂ ਨੇ ਸਿੱਖੀ ਦੇ ਵਿੱਚ ਕੋਈ ਇੰਨਾ ਪ੍ਰਚਾਰ ਨਹੀਂ ਕੀਤਾ। ਫੁਲਕਾ ਸਾਹਿਬ ਦੀ ਬਿਲਕੁਲ ਗੱਲ ਮੈਂ ਉਹਦੇ ਨਾਲ ਐਗਰੀ ਕਰ ਰਿਹਾ ਔਰ ਮੈਂ ਇਹ ਚਾਹੁੰਦਾ ਕਿ ਇਹ ਪਾਰਟੀਆਂ ਤੋਂ ਮੁਕਤ ਹੋਣੇ ਚਾਹੀਦੇ ਔਰ ਪੰਜਾਬ ਦੇ ਜਿਹੜੇ ਸਿੱਖ ਨੇ ਜਿਨ੍ਹਾਂ ਨੂੰ ਵੋਟਾਂ ਪਾਉਣ ਦਾ ਅਧਿਕਾਰ ਦਿੱਤਾ ਗਿਆ, ਪਰ ਬਦਕਿਸਮਤੀ ਦੇ ਨਾਲ ਉਹਦੇ 'ਚ ਜਿਹੜੇ ਸਹਿਜਧਾਰੀ ਸਿੱਖ ਸੀਗੇ, ਜਿਹੜੇ ਮੈਜੋਰਿਟੀ ਦੇ ਵਿੱਚ ਮੱਥਾ ਟੇਕਣ ਅੱਜ ਵੀ ਗੁਰੂ ਸਾਹਿਬ ਨੂੰ ਜਾਂਦੇ ਨੇ, ਉਹਨਾਂ ਨੂੰ ਉਸ ਅਕਾਲੀ ਦਲ ਦੇ ਟਾਈਮ ਤੇ ਉਹਨਾਂ ਨੂੰ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਇਹ ਸਾਰਾ ਇਹਨੂੰ ਲੈ ਕੇ ਔਰ ਬਿਨਾਂ ਪਾਰਟੀ ਤੋਂ ਸਿੱਖਾਂ ਨੂੰ ਵੋਟਾਂ ਪਾਉਣੀ ਚਾਹੀਦੀਆਂ। ਗੁਰਦੁਆਰੇ ਦੀ ਸੇਵਾ ਸੰਭਾਲ ਬਿਲਕੁਲ ਇੰਡੀਪੈਂਡੈਂਟ ਹੋਣੀ ਚਾਹੀਦੀ, ਉਹਦੇ 'ਚ ਕੋਈ ਕਾਂਗਰਸੀ, ਕੋਈ ਅਕਾਲੀ, ਕੋਈ ਆਪ ਜਾਂ ਕਿਸੇ ਪਾਰਟੀ ਦਾ ਵਿੱਚ ਉਹਦੇ 'ਚ ਨਹੀਂ ਹੋਣਾ ਚਾਹੀਦਾ। ਉਹਦੇ 'ਚ ਨਿਰੋਲ ਧਾਰਮਿਕ ਤੇ ਜਿਹੜੇ ਗੁਰਦੁਆਰੇ ਦੀ ਸੇਵਾ ਸੰਭਾਲ ਕਰ ਸਕਣ, ਉਹਨਾਂ ਨੂੰ ਹੀ ਇਲੈਕਸ਼ਨ 'ਚ ਵੋਟਾਂ ਪਾਉਣੀਆਂ ਚਾਹੀਦੀਆਂ।
ਉਹ ਕਹਿ ਰਹੇ ਆ ਇੱਕ ਪੈਰਲਲ ਸੰਗਠਨ ਵੀ ਉਹ ਬਣਾਉਣਗੇ।
ਉਹਦੇ 'ਚ ਵੇਖੋ, ਮੈਂ ਕਾਂਗਰਸ ਦਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਔਰ ਨਾ ਹੀ ਕਦੀ ਕਾਂਗਰਸ ਸਪੋਰਟ ਕਰੇਗੀ ਜਿਹੜਾ ਕੋਈ ਪੈਰਲਲ ਸੰਗਠਨ ਬਣੇਗਾ। ਪਰ ਇਸ ਚੀਜ਼ ਤੇ ਮੈਂ ਜ਼ਰੂਰ ਇਹ ਕਹਿਣਾ ਕਿ ਇਹ ਅਕਾਲੀ ਦਲ ਤੋਂ ਬਾਦਲ ਮੁਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣੀ ਚਾਹੀਦੀ।
ਸਰ, ਸੁਖਬੀਰ ਬਾਦਲ ਵਾਲੇ ਮਾਮਲੇ 'ਚ ਅਠਾਰਾਂ ਤਰੀਕ ਨੂੰ ਬ੍ਰਹਮਿੰਦਰ ਨੂੰ ਬੁਲਾਇਆ ਪ੍ਰਿਵਿਲੇਜ ਕਮੇਟੀ ਨੇ ਆਪਣੀ ਸਟੇਟਮੈਂਟ ਕਰਾਉਣ ਲਈ, ਤੁਹਾਡਾ ਕੀ ਕਹਿਣਾ?
ਇਹ ਕਿਹੜੇ?
ਜਿਹੜਾ ਮਿਸਲੀਡ ਕੀਤਾ ਸੀ।
ਹਾਂ, ਉਹਦੇ 'ਚ ਜਿਹੜੇ ਇਹਦੇ ਆਪਣਾ ਜਿਹੜੇ ਉਸ ਵੇਲੇ ਕਿਹਾ ਸੀ ਕਿ ਆਹ ਡਿਟੇਲ ਕਾਲਸ ਨੇ, ਉਹਦੀ ਮੇਰੇ ਇੱਕ ਕਮੇਟੀ ਬਣੀ ਸੀ, ਮੇਰੇ ਚੇਅਰਮੈਨਸ਼ਿਪ ਦੇ ਵਿੱਚ ਜਿਹੜੀ ਹਾਊਸ ਕਮੇਟੀ ਬਣੀ ਸੀ, ਉਹਦੇ ਵਿੱਚ ਜੋ ਉਹਨਾਂ ਨੇ ਕਿਹਾ ਕਿ ਆਹ ਟੈਲੀਫੋਨ ਨੰਬਰਸ ਨੇ, ਉਹ ਬਿਲਕੁਲ ਉਹਨਾਂ ਨੇ ਗਲਤ ਬਿਆਨੀ ਅੰਦਰ ਮਿਸਲੀਡ ਕੀਤਾ ਹਾਊਸ ਨੂੰ। ਔਰ ਜਿਹੜਾ ਉਹਨਾਂ ਨੇ ਕਿਹਾ ਕਿ ਧਿਆਨ ਸਿੰਘ ਮੰਡ ਦਾ ਆਹ ਨੰਬਰ, ਉਹ ਤਕਰੀਬਨ ਮਾਰਚ ਦੇ ਤੋਂ ਬੰਦ ਜਿਹੜਾ ਡੀਐਕਟੀਵੇਟਡ ਹੋਇਆ ਪਿਆ ਸੀ ਉਹ ਮੋਬਾਈਲ ਵੀ, ਇਹ ਸੁਖਬੀਰ ਸਿੰਘ ਬਾਦਲ ਨੂੰ ਝੂਠ ਬੋਲਣ ਦੀ ਔਰ ਤੁਸੀਂ ਦੇਖਦੇ ਹੋ ਕਿ ਫਜ਼ੂਲ ਗੱਲਾਂ ਕਰਨ ਦੀ ਆਦਤ ਆ। ਉਹਦੇ 'ਚ ਜਿਹੜਾ ਉਹਨਾਂ ਨੇ ਕਿਹਾ ਕਿ ਆਹ ਟਾਵਰਸ ਨੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਹੋਮ ਡਿਪਾਰਟਮੈਂਟ ਨੂੰ ਲਿਖ ਕੇ ਭੇਜਿਆ। ਹੋਮ ਡਿਪਾਰਟਮੈਂਟ ਨੇ ਉਹਨਾਂ ਕੰਸਰਨ ਜਿਹੜੀਆਂ ਹੈਗੀਆਂ ਨੇ ਕੰਪਨੀਆਂ, ਜਿਹੜੀਆਂ ਮੋਬਾਈਲ ਕੰਪਨੀ, ਉਹਨਾਂ ਨੂੰ ਲਿਖ ਕੇ ਭੇਜਿਆ। ਉਹਨਾਂ ਨੇ ਡਿਨਾਈ ਕੀਤਾ ਕਿ ਇਸ ਡਿਜਿਟ ਦੇ ਵਿੱਚ ਸਾਡਾ ਕੋਈ ਇੰਡੀਆ ਦੇ ਵਿੱਚ ਮੋਬਾਈਲ ਹੀ ਨਹੀਂ, ਔਰ ਇਹ ਗਲਤ ਆ। ਇਹ ਬੜੀ ਵੱਡੀ, ਮੈਂ ਕਹਿੰਦਾ ਕਿ ਉੱਥੇ ਸੁਖਬੀਰ ਸਿੰਘ ਬਾਦਲ ਨੇ ਇੱਕ ਗੱਲ ਕਹੀ ਸੀ, ਕਹਿੰਦਾ ਮੈਂ ਪਵਿੱਤਰ ਹਾਊਸ 'ਚ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ, ਤੇ ਉਹਦੇ ਤੇ ਪ੍ਰਿਵਿਲੇਜ ਕਮੇਟੀ ਕੋਲ ਕੇਸ ਗਿਆ। ਉਹਦੇ ਪ੍ਰਿਵਿਲੇਜ ਕਮੇਟੀ ਜੋ ਡਿਸਾਈਡ ਕਰੇਗੀ, ਅਸੀਂ ਕੇਸ ਫਾਰਵਰਡ ਕਰਦਾ। ਮੈਂ ਅਸੀਂ ਇਹ ਕਹਿ ਦਿੱਤਾ ਕਿ ਇਹ ਬਿਲਕੁਲ ਇਹਨੇ ਮਿਸਲੀਡ ਕੀਤਾ, ਇਹਦੀ ਕਮੇਟੀ ਨੇ ਕਿਹਾ ਕਿ ਇਹਦੀ ਅਸੀਂ ਨਿੰਦਾ ਕਰਦੇ ਹਾਂ। ਉਹਨਾਂ ਨੇ ਉਹ ਪ੍ਰਿਵਿਲੇਜ ਕਮੇਟੀ ਨੂੰ ਭੇਜਿਆ, ਜਿਹੜਾ ਬੜੀ ਰਾਈਟ ਸਾਈਡ ਤੇ ਉਹਨਾਂ ਨੇ ਉਹ ਕੇਸ ਭੇਜ ਦਿੱਤਾ।
ਸਰ, ਤੁਹਾਡੇ ਵਿਭਾਗ ਦੀ ਗੱਲ ਕਰੀਏ, ਤੁਸੀਂ ਕੈਦੀਆਂ ਦੇ ਪੁਨਰ ਨਿਵਾਸ ਕਲਿਆਣ ਨੂੰ ਲੈ ਕੇ ਇੱਕ ਸਲਾਹਕਾਰ ਬੋਰਡ ਬਣਾਉਣ ਦਾ ਫੈਸਲਾ ਲਿੱਤਾ ਸਿੱਧੇ ਤੌਰ ਤੇ, ਲੇਕਿਨ ਉਸ ਤੋਂ ਬਾਅਦ ਆਪਾਂ ਗੱਲ ਕਰੀਏ, ਹਜੇ ਵੀ ਨਾਭਾ ਦੀ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਨਾਈਜੀਰੀਅਨਸ ਕੋਲ ਜਿਹੜੇ ਮੋਬਾਈਲ ਫੋਨ ਹੈ ਉਹ ਬਰਾਮਦ ਹੋ ਰਹੇ ਹੈ, ਔਰ ਇਹ ਉਹੀ ਨਾਈਜੀਰੀਅਨ ਹੈ ਜਿਹੜੇ ਡਰੱਗਸ ਤਸਕਰੀ ਦੇ ਮਾਮਲਿਆਂ ਦੇ ਵਿੱਚ ਇਨਵੋਲਵ ਹੈ।
ਮੈਂ ਇਹ ਮੈਂ ਇੱਕ ਕਮਿਊਨਿਟੀ ਦਾ, ਇੱਕ ਸਟੇਟ, ਪੂਰੀ ਕੰਟਰੀ ਦਾ ਇਹ ਨਹੀਂ ਕਹਿ ਸਕਦੇ ਆਪਾਂ ਉਹਨਾਂ ਦੇ, ਪਰ ਜਿਹੜੇ ਫੋਰਨਰਸ ਨੇ ਫੋਰਨਰਸ ਨੇ ਉਹਨਾਂ ਦਾ ਜਿਹੜੇ ਫੜੇ ਨੇ, ਉਹਨਾਂ ਨੂੰ ਉਹਨਾਂ ਲਈ ਅਸੀਂ ਸਪੈਸ਼ਲ ਜਿਹੜੀ ਕਰ ਰਹੇ ਕਿ ਜਿਹੜੀ ਖਾਸ ਕਰਕੇ ਡਰੱਗਸ ਦੇ ਵਿੱਚ, ਜਿਨ੍ਹਾਂ ਨੂੰ ਮੈਂ ਪਰਸੋਂ ਵੀ ਜਾ ਕੇ ਆਇਆ ਉੱਥੇ ਰੋਪੜ ਜੇਲ੍ਹ 'ਚ, ਉੱਥੇ ਮੈਂ ਮਾਰਨਿੰਗ 'ਚ ਗਿਆ ਸੀ। ਮੈਂ ਪ੍ਰੈਸ ਵਾਲਿਆਂ ਨੂੰ ਦੱਸਿਆ ਕਿਉਂਕਿ ਇਹ ਜੇਲ੍ਹ ਜਿਹੜੀ ਇਹ ਸਾਨੂੰ ਸਰਪ੍ਰਾਈਜ਼ ਜਿਹੜੀ ਵਿਜ਼ਿਟ ਕਰਨ ਦੇ ਵਿੱਚ, ਉੱਥੋਂ ਅਸੀਂ ਜਿੰਨੇ ਵੀ ਹੈਗੇ ਸੀ ਉਹਨਾਂ ਨੂੰ ਨਾਭਾ ਜੇਲ੍ਹ 'ਚ ਟ੍ਰਾਂਸਫਰ ਕਰ ਦਿੱਤਾ। ਉੱਥੋਂ ਪੰਦਰਾਂ ਮੋਬਾਈਲ ਉਹਨਾਂ ਕੋਲੋਂ ਰਿਕਵਰ ਕੀਤੇ ਗਏ ਨੇ। ਉਹਦੀ ਮੇਰੀ ਇਨਕੁਆਇਰੀ ਚੱਲ ਰਹੀ ਹੈ ਔਰ ਸਟ੍ਰਿਕਟ ਐਕਸ਼ਨ ਲਿਆ ਜਾਏਗਾ, ਇਹਦੇ 'ਚ ਕੋਈ ਵੀ ਟੋਲਰੈਂਸ ਨਹੀਂ ਹੈਗੀ। ਇਹਦੇ 'ਚ ਮੈਂ ਇੱਕ ਤੁਹਾਨੂੰ ਰਿਕੁਐਸਟ ਕਰਦਾ, ਜਿਹੜੀ ਮੈਂ ਐਡਵਾਈਜ਼ਰੀ ਬੋਰਡ ਬਣਾਇਆ, ਇਹ ਸੁਪਰੀਮ ਕੋਰਟ ਦੀਆਂ ਜਿਹੜੀਆਂ ਨੇ ਗਾਈਡਲਾਈਨਸ ਉਹਦੇ ਅੰਡਰ ਬਣਿਆ ਔਰ ਬਹੁਤ ਪਹਿਲਾਂ ਬਣਨਾ ਚਾਹੀਦਾ ਸੀ, ਡਿਲੇ ਇਹਦੇ 'ਚ ਹੋਈ ਹੈ। ਉਹਦੀ ਮੈਂ ਡਿਲੇ ਦੇ ਕਾਰਨ ਵੀ ਪੁੱਛੇ ਨੇ ਕਿ ਇਹਨੂੰ ਡਿਲੇ ਕਿਉਂ ਕੀਤਾ ਗਿਆ। ਉਹਦੇ 'ਚ ਮੈਂ ਬੜੇ ਜਿਵੇਂ ਵਧੀਆ ਜਿਹੜੇ ਤਿੰਨ ਐਮ ਐਲ ਏਜ਼ ਲਏ ਨੇ, ਐਮ ਪੀਜ਼ ਲਏ ਨੇ, ਉਹਦੇ ਚੋਂ ਬੀਬੀ ਹਰਸ਼ਿੰਦਰ ਕੌਰ ਆ ਜਿਹੜੀ ਉੱਥੇ ਤੁਸੀਂ ਟੀ ਵੀ ਤੇ ਵੀ ਉਹਨਾਂ ਨੂੰ ਬਹੁਤ ਸੁਣਦੇ ਹੋ, ਇੱਕ ਹੋਰ ਲਏ ਨੇ ਉਹ ਯੋਗਾ ਦਾ ਤੇ ਦੂਸਰਾ ਸਪਿਰਚੁਅਲ ਜਿਹੜੇ ਨੇ ਉਹਨਾਂ ਨੂੰ, ਰਿਟਾਇਰਡ ਆਈ ਜੀ, ਉਹਨਾਂ ਸਾਰਿਆਂ ਨੂੰ ਮਿਲਿਆ ਤਾਂ ਕਿ ਇਹਦੇ ਵਿੱਚ ਰਿਫਾਰਮਸ ਕੀ ਕੀਤੇ ਜਾ ਸਕਦੇ ਨੇ। ਦੇਖੋ, ਇਹ ਪੰਜਾਬ ਦੀਆਂ ਜੇਲ੍ਹਜ਼ ਦੇ ਵਿੱਚ ਮੈਂ ਪੁਰਾਣੀ ਗਵਰਨਮੈਂਟ ਤੇ ਜਾਂ ਕਿਸੇ ਤੇ ਨਹੀਂ ਜਾਣਾ ਚਾਹੁੰਦਾ, ਪਰ ਮੈਂ ਇਹ ਚਾਹੁੰਦਾ ਕਿ ਇਹਨਾਂ ਨੂੰ ਸੁਧਾਰ ਕਰ ਹੀ ਬਣਾਇਆ ਜਾਵੇ। ਤੇ ਉਹਦੇ 'ਚ ਹਰ ਰੋਜ਼ ਇੱਕ ਚੀਜ਼ ਨੂੰ ਤੇ ਤੁਸੀਂ ਐਪਰੀਸ਼ੀਏਟ ਕਰੋਗੇ ਕਿ ਅਸੀਂ ਜੋ ਫੜਦੇ ਹਾਂ ਉਹਦੀ ਇਮੀਡੀਏਟਲੀ ਬਾਹਰ ਰਿਪੋਰਟਿੰਗ ਕਰਦੇ ਕਿ ਆਹ ਚੀਜ਼ਾਂ ਫੜੀਆਂ ਗਈਆਂ। ਪਿੱਛੇ ਤੁਸੀਂ ਵੇਖਿਆ ਹੋਣਾ ਕਿ ਅੰਮ੍ਰਿਤਸਰ ਦੇ ਵਿੱਚੋਂ ਰੇਤੇ ਦੀ ਟਰਾਲੀ ਚੋਂ ਵੀ ਮੋਬਾਈਲ ਫੜੇ ਗਏ, ਹੋਰ ਚੀਜ਼ਾਂ ਫੜੀਆਂ ਗਈਆਂ। ਇਹ ਚੀਜ਼ਾਂ ਰਿਕਵਰੀ ਜਿਹੜੀ ਆ ਉਸ ਪਾਸੇ ਚੱਲ ਪਿਆ, ਇਹਨੂੰ ਕੰਟਰੋਲ ਅਸੀਂ ਕਾਫੀ ਕੀਤਾ ਤੇ ਔਰ ਹੋਰ ਵੀ ਕਰਾਂਗੇ ਜਿਹੜੀਆਂ ਚੀਜ਼ਾਂ। ਇਸੇ ਤਰ੍ਹਾਂ ਮੈਂ ਤੁਸੀਂ ਉਸ ਦਿਨ ਪ੍ਰੈਸ ਵਾਲੇ ਵੀ ਬੈਠੇ ਸੀ, ਤੁਹਾਡੇ ਸਾਹਮਣੇ ਮੈਂ ਜਿਹੜੀ ਪਟਿਆਲਾ ਦੀ ਜੇਲ੍ਹ ਦੀ ਇਨਕੁਆਰੀ ਜਿਹੜੀ ਉਹਨੂੰ ਭੇਜਿਆ ਤੇ ਉਹਦੇ ਤੇ ਜਦੋਂ ਰਿਪੋਰਟ ਆ ਗਈ ਕੁੰਵਰ ਵਿਜੇ ਪ੍ਰਤਾਪ ਨੂੰ ਦੇ ਦਿੱਤੀ। ਇਸੇ ਤਰ੍ਹਾਂ ਏਡੀਜੀਪੀ ਨੇ ਆਪਣੇ ਲੈਵਲ ਤੇ ਜੇਲ੍ਹ ਨੇ ਰੋਹਿਤ ਚੌਧਰੀ, ਉਹ ਬੜਾ ਵਧੀਆ ਕੰਮ ਕਰ ਰਹੇ ਨੇ ਔਰ ਜੇਲ੍ਹਾਂ ਦੇ ਮੇਰੇ ਖਿਆਲ ਕਿ ਰੂਟੀਨ 'ਚ ਹੀ ਉਹ ਤਕਰੀਬਨ ਜੇਲ੍ਹਾਂ 'ਚ ਹੁਣ ਚੈਕਿੰਗ ਸਾਡੀ ਸਟਾਰਟ।
ਕਿਆ ਸਰ, ਮੋਬਾਈਲ ਜਿੱਦਾਂ ਲਗਾਤਾਰ ਮਿਲ ਰਹੇ ਨੇ, ਰੁਕ ਨਹੀਂ ਰਹੇ ਮੋਬਾਈਲ ਦਾ ਸਿਲਸਿਲਾ, ਕਿਆ ਕੋਈ ਜੇਲ੍ਹ ਵਿਭਾਗ ਦੇ ਕਰਮਚਾਰੀ ਇਹੋ ਜਿਹੇ ਨੇ ਜਿਨ੍ਹਾਂ ਦੀ ਸ਼ਮੂਲੀਅਤ?
ਜੇਲ੍ਹ ਵਿਭਾਗ ਦੇ ਕਰਮਚਾਰੀਆਂ ਦੀ ਵੀ ਜੇਲ੍ਹ ਵਿਭਾਗ ਦੀ ਕਰਮਚਾਰੀਆਂ ਦੀ ਤਾਂ ਮੈਂ ਨਹੀਂ ਕਹਾਂਗਾ, ਪਰ ਸਾਡੇ ਕੋਲ ਜਿਹੜੀਆਂ ਉੱਥੇ ਜੋ ਇਨਫਰਾਸਟ੍ਰਕਚਰ ਚਾਹੀਦਾ ਉਹਦੀ ਬਹੁਤ ਵੱਡੀ ਕਮੀ ਹੈ। ਗਵਰਨਮੈਂਟ ਆਫ ਪੰਜਾਬ ਨੂੰ ਮੈਂ ਲਿਖਿਆ ਕਿ ਪੂਰਾ ਬਾਡੀ ਸਕੈਨਰ ਜਿਹੜਾ ਉਹ ਸਾਨੂੰ ਮਿਲਣੀ ਚਾਹੀਦਾ, ਉਹਦੀ ਡੇਢ ਕਰੋੜ ਇੱਕ ਬਾਡੀ ਸਕੈਨਰ ਦੀ ਜਿਹੜੀ ਹੈਗੀ ਕਾਸਟ ਹੈ। ਇਸੇ ਤਰ੍ਹਾਂ ਮੈਟ ਜਿਹੜੇ ਮੋਬਾਈਲ ਡਿਟੈਕਟਰ ਨੇ ਉਹਨਾਂ ਦੇ ਲਈ ਲਿਖ ਕੇ ਭੇਜਿਆ ਔਰ ਮੈਂ ਗਵਰਨਮੈਂਟ ਆਫ ਇੰਡੀਆ ਨੂੰ ਵੀ ਲਿਖ ਕੇ ਭੇਜਿਆ। ਇਹਦੇ ਲਈ ਸਾਨੂੰ ਅਜੇ ਬਹੁਤ, ਮੈਂ ਇੱਕ ਤੇ ਜ਼ਰੂਰ ਕਹਾਂਗਾ ਪੰਜਾਬ ਗਵਰਨਮੈਂਟ ਨੂੰ, ਮੈਂ ਕਿਹਾ ਕਿ ਜੇ ਅਸੀਂ ਕ੍ਰਿਮੀਨਲਸ ਜਿਹੜੇ ਨੇ, ਟੌਪ ਕ੍ਰਿਮੀਨਲਸ ਨੇ, ਉਹ ਸਾਡੇ ਕੋਲ ਜੇਲ੍ਹਾਂ 'ਚ ਬੰਦ ਨੇ ਤੇ ਅਸੀਂ ਪੁਲਿਸ ਮਾਡਰਨਾਈਜੇਸ਼ਨ ਦਾ ਤੇ ਪੈਸਾ ਲਾਈ ਜਾਂਦੇ ਹਾਂ, ਤੇ ਸਾਨੂੰ ਜਿਹੜੇ ਜੇਲ੍ਹ 'ਚੋਂ ਕ੍ਰਿਮੀਨਲਸ ਜਿਨ੍ਹਾਂ ਨੂੰ ਪੁਲਿਸ ਫੜਦੀ ਆ, ਜਿਨ੍ਹਾਂ ਨੂੰ ਕਹਿੰਦੇ ਡ੍ਰੈਡਡ ਟੈਰਰਿਸਟ ਨੇ, ਇਹ ਜੀ ਏ ਕਲਾਸ ਗੈਂਗਸਟਰਸ ਨੇ, ਉਹਨਾਂ ਦੇ ਨੂੰ ਕੰਟਰੋਲ ਕਰਨ ਲਈ ਉਹ ਸਫੀਸ਼ੀਐਂਟ ਫੰਡਸ ਜੇਲ੍ਹ ਡਿਪਾਰਟਮੈਂਟ ਨੂੰ ਨਹੀਂ ਮਿਲ ਰਹੇ। ਔਰ ਪਿੱਛੇ ਸਾਡੀ ਮੀਟਿੰਗ ਵੀ ਸੀਐਮ ਸਾਹਿਬ ਨਾਲ ਹੋਈ ਹੈ, ਉਹਦੇ ਵਿੱਚ ਮੇਰੇ ਖਿਆਲ ਤਿੰਨ ਮਹੀਨੇ ਉਸ ਮੀਟਿੰਗ ਨੂੰ ਹੋਏ, ਚਾਰ ਮਹੀਨੇ, ਤੇ ਉਹਦੇ 'ਚ ਵੀ ਨਹੀਂ ਅਸੀਂ ਪੂਰੀ ਅਜੇ ਇੰਪਲੀਮੈਂਟੇਸ਼ਨ ਕਰ ਸਕੇ। ਇਹ ਚੀਜ਼ਾਂ ਜਿਹੜੀਆਂ ਨੇ ਦੁਬਾਰਾ ਮੈਂ ਸੀਐਮ ਸਾਹਿਬ ਕੋਲ ਟਾਈਮ ਮੰਗਿਆ ਕਿ ਸਾਨੂੰ ਜਿਹੜੇ ਇੱਕ ਸੌ ਚਾਲੀ ਹੋਰ ਪੁਲਿਸ ਮੁਲਾਜ਼ਮ ਚਾਹੀਦੇ ਨੇ, ਐਲਐਮਜੀਜ਼ ਹੋਰ ਚਾਹੀਦੀਆਂ ਨੇ, ਜਿਹੜੀ ਗੇਟ ਦੇ ਉੱਤੇ ਤੁਸੀਂ ਵੇਖਣ ਕਿ ਜੇ ਥ੍ਰੀ not three guns ਚੱਲੀਆਂ ਫਿਰਦੀਆਂ ਨੇ ਜਿਹੜੀਆਂ ਬੰਦ ਹੀ ਹੋ ਗਈਆਂ ਨੇ, ਉਹਦੇ ਲਈ ਅਸੀਂ ਜਿਹੜੇ ਨਵੇਂ ਐਸ ਐਲ ਆਰ ਜਿਹੜੀਆਂ ਖਰੀਦਣ ਲਈ ਉਹ ਮੈਨੂੰ ਬਜਟ ਆ ਗਿਆ, ਉਹ ਅਸੀਂ ਕਰ ਰਹੇ ਹਾਂ। ਤੇ ਸਭ ਤੋਂ ਜਿਹੜੀ ਮੇਨ ਗੱਲ ਆ ਉਹ ਇਹ ਆ ਕਿ ਜਿੰਨੀ ਦੇਰ ਸਾਡੇ ਕੋਲ ਜੇਲ੍ਹ ਦੀ ਡਿਉਢੀ ਦੇ ਵਿੱਚ ਬਾਡੀ ਸਕੈਨਰ ਨਹੀਂ ਉਹਦੇ, ਇਹ ਚੀਜ਼ਾਂ ਰੋਕਣੀਆਂ ਸਾਨੂੰ ਪ੍ਰੋਬਲਮ ਆ ਰਹੀ ਹੈ, ਕਿਉਂਕਿ ਆਪਣੀ ਬਾਡੀ ਦੇ ਅੰਦਰ ਛੁਪਾ ਕੇ ਲੈ ਜਾਂਦੇ, ਉਹ ਬੜੀ ਵੱਡੀ ਸਾਡੀ ਪ੍ਰੋਬਲਮ। ਉਹਦੇ ਚ ਆਏਗਾ ਤੇ ਅਸੀਂ ਮੇਰੇ ਖਿਆਲ ਟੋਟਲ ਕੰਟਰੋਲ ਕਰ ਲਾਂਗੇ ਔਰ ਹਰ ਚੀਜ਼ ਤੇ ਕੰਟਰੋਲ ਕਰਾਂਗੇ।
ਸਰ, ਇੱਕ ਸਵਾਲ, ਕੈਪਟਨ ਅਮਰਿੰਦਰ ਸਿੰਘ ਨੇ ਇੱਕ ਵਾਰ ਫਿਰ ਅਪੀਲ ਕੀਤੀ ਹੈ ਕਿ ਜਿਹੜੀ ਸਿਆਸੀ ਕਾਨਫਰੰਸਾਂ ਹੈ, ਧਾਰਮਿਕ ਜਿਹੜੇ ਮੇਲੇ ਲੱਗਦੇ ਨੇ ਜਾਂ ਸਮਾਗਮ ਹੁੰਦੇ, ਉਹਨਾਂ ਵਿੱਚ ਨਹੀਂ ਹੋਣੀ ਚਾਹੀਦੀ। ਮਾਘੀ ਮੇਲੇ ਲਈ ਉਹਨਾਂ ਦੀ ਅਪੀਲ ਹੈ। ਕਿੱਦਾਂ ਦੇਖਦੇ ਹੋ ਇਸ ਅਪੀਲ ਨੂੰ? ਔਰ ਦੂਜੀ ਤਰਫ ਆਪਾਂ ਮੀਰੀ ਪੀਰੀ ਦੇ ਸਿਧਾਂਤ ਦੀ ਗੱਲ ਕਰੀਏ, ਉਹ ਕਹਿੰਦਾ ਹੈ ਕਿ ਸਿਆਸਤ ਔਰ ਧਰਮ ਜਿਹੜਾ ਨਾਲ ਨਾਲ ਚੱਲ ਸਕਦੇ।
ਨਹੀਂ, ਸਿਆਸਤ ਔਰ ਧਰਮ ਨਾਲ ਨਾਲ ਚੱਲ ਸਕਦੇ ਨੇ। ਉਹਨਾਂ ਨੇ ਅਪੀਲ ਇਹ ਕੀਤੀ ਹੈ ਕਿ ਇੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਉਹ ਖੁਸ਼ੀ ਮਨਾਉਣ ਦਾ ਜਾਂ ਇੱਕ ਉੱਤੇ ਤੇ ਬਲੇਮ ਗੇਮ ਦਾ ਨਹੀਂ ਹੁੰਦਾ। ਜੇ ਤੇ ਅਸੀਂ ਸਿਰਫ ਤੇ ਸਿਰਫ ਉਹਨਾਂ ਨੂੰ ਸਮਰਪਿਤ ਰਹਿਣਾ ਤੇ ਉਹ ਗੁਰੂ ਸਾਹਿਬ ਇੱਕ ਚੀਜ਼ ਉਹਨਾਂ ਕਿਹਾ ਜਿਹੜੀ ਮੀਰੀ ਪੀਰੀ ਆ, ਉਹਦੇ 'ਚ ਛੇਵੇਂ ਪਾਤਸ਼ਾਹ ਨੇ ਕਿਹਾ ਸੀ ਕਿ ਜਿਹੜੀ ਸਿਆਸਤ ਆ ਉਹ ਧਰਮ ਦੇ ਥੱਲੇ ਹੋਏਗੀ, ਰਾਜ ਧਰਮ ਦੇ ਥੱਲੇ ਹੋਏਗਾ। ਬਦਕਿਸਮਤੀ ਦੇ ਨਾਲ ਅਕਾਲੀ ਦਲ ਨੇ ਰਾਜਨੀਤੀ ਦੇ ਥੱਲੇ ਧਰਮ ਨੂੰ ਲੈ ਕੇ ਆ ਗਏ ਨੇ, ਜਿਹੜੀ ਚੀਜ਼ ਸਾਨੂੰ ਕੰਟਰੋਲ ਕਰਨ ਦੀ ਲੋੜ ਆ। ਉੱਥੇ ਸਰਕਾਰ ਨੂੰ ਇਹ ਕਹਿਣਾ, ਮੈਨੂੰ ਬੜੀ ਹੈਰਾਨਗੀ ਦੀ ਗੱਲ ਹੈ ਕਿ ਪਿੱਛੇ ਮੋਦੀ ਸਾਹਿਬ ਆਏ ਨੇ, ਉੱਥੇ ਉਹ ਕਾਂਗਰਸ ਨੂੰ ਗਾਲਾਂ ਕੱਢਦੇ ਗਏ ਨੇ, ਸੁਖਬੀਰ ਬਾਦਲ ਕਾਂਗਰਸ ਲਈ ਗੱਲਾਂ ਕਰਦੇ, ਉੱਥੇ ਮੋਦੀ ਸਾਹਿਬ ਨੂੰ ਆਪਣੇ ਸਾਢੇ ਚਾਰ ਸਾਲ ਦਾ ਮੈਨੂੰ ਲੇਖਾ ਜੋਖਾ ਦੇਣਾ ਚਾਹੀਦਾ ਸੀ। ਉੱਥੇ ਸੁਖਬੀਰ ਬਾਦਲ ਨੂੰ ਕਹਿਣਾ ਚਾਹੀਦਾ ਸੀ ਕਿ ਮੋਦੀ ਸਾਹਿਬ ਨੇ ਆਹ ਗੱਲਾਂ ਕੀਤੀਆਂ ਨੇ। ਤੇ ਜੇ ਅਸੀਂ ਇਹ ਸਿਆਸੀ ਕਾਨਫਰੰਸਾਂ ਦੀ ਗੱਲ ਕਰ ਲੈਂਦੇ ਹਾਂ ਤੇ ਉੱਥੇ ਮੋਦੀ ਸਾਹਿਬ ਨੂੰ ਡੇਰਾ ਬਾਬਾ ਨਾਨਕ ਲਈ ਕੋਈ ਪੈਕੇਜ ਦੇ ਕੇ ਜਾਣਾ ਚਾਹੀਦਾ ਸੀ। ਉੱਥੇ ਉਹਨਾਂ ਨੂੰ ਕਲਾਨੌਰ ਦੇ ਵਿੱਚ ਜਿੱਥੇ ਸ਼ਿਵ ਮੰਦਿਰ ਹੈ, ਬਹੁਤ ਪੁਰਾਤਨ, ਬਹੁਤ ਪੁਰਾਣਾ ਸ਼ਿਵ ਮੰਦਿਰ ਹੈ, ਉੱਥੇ ਪੈਕੇਜ ਦੇ ਕੇ ਜਾਣਾ ਚਾਹੀਦਾ ਸੀ। ਜਿੱਥੇ ਗੁਰੂ ਨਾਨਕ ਸਾਹਿਬ ਦੀ ਮੈਰਿਜ ਹੋਈ ਹੈ ਬਟਾਲੇ ਦੇ ਵਿੱਚ, ਜਿਹਨੂੰ ਜਿੱਥੇ ਹਰ ਸਾਲ ਬਹੁਤ ਵੱਡਾ ਮੇਲਾ ਲੱਗਦਾ, ਬਟਾਲੇ ਲਈ ਬਹੁਤ ਵੱਡਾ ਕੋਈ ਪੈਕੇਜ ਦੇਣਾ ਚਾਹੀਦਾ ਸੀ। ਅਕਸਰ ਤੇ ਸਾਡੇ ਉੱਥੇ ਜੇ ਗੁਰਦੁਆਰਾ ਸਾਹਿਬ ਹੈ ਅਚਲ ਸਾਹਿਬ, ਜਿੱਥੇ ਪੈਂਤੀ ਹਜ਼ਾਰ ਪੈਂਤੀ ਪੈਂਤੀ ਸੌ ਕਰੋੜ ਜੇ ਕਿ ਜਾਂ ਪੈਂਤੀ, ਮੈਂ ਗਲਤ ਨਾ ਕਹਿ ਸਕਾਂ, ਕਰੋੜ ਦੇਵੀ ਦੇਵਤੇ ਆ ਕੇ ਉਹਨਾਂ ਮੰਥਨ ਕੀਤਾ ਔਰ ਉੱਥੇ ਜਿਹੜਾ ਸਰੋਵਰ ਹੈ ਉਸ ਟਾਈਮ ਦਾ ਗੁਰੂ ਨਾਨਕ ਸਾਹਿਬ ਨੇ ਉੱਥੇ ਉਹਨਾਂ ਨੇ ਗੋਸ਼ਟੀ ਕੀਤੀ ਤੇ ਉਸ ਮੰਦਿਰ ਲਈ ਵੀ ਉਹਨਾਂ ਨੂੰ ਕੋਈ ਅਨਾਉਂਸ ਕਰਕੇ ਜਾਣਾ ਚਾਹੀਦਾ ਸੀ। ਇਹ ਮੈਂ ਕਹਿੰਦਾ ਕਿ ਬਿਲਕੁਲ ਧਰਮ ਔਰ ਰਾਜਨੀਤੀ ਇਕੱਠੀ ਚੱਲਣੀ ਚਾਹੀਦੀ ਹੈ, ਪਰ ਰਾਜਨੀਤੀ ਜਿਹੜੀ ਹੈ ਧਰਮ ਦੇ ਥੱਲੇ ਚੱਲਣੀ ਚਾਹੀਦੀ ਹੈ। ਇਹ ਸਾਨੂੰ ਲੈ ਕੇ ਚੱਲਣਾ ਪਏਗਾ ਤਾਂ ਧਰਮ ਬਚੇ।
ਸਰ, ਮੋਦੀ ਸਾਹਿਬ ਦੀ ਤੁਸੀਂ ਗੱਲ ਕੀਤੀ ਵੀ ਕੈਪਟਨ ਸਾਹਿਬ ਨੇ ਵੀ ਇੱਕ ਤਰ੍ਹਾਂ ਦੇ ਕਾਊਂਟਰ ਕਰਤਾ ਹੈ ਤੇ ਕਿਹਾ ਹੈ ਕਿ ਜਿਹੜੇ ਮੋਦੀ ਨੇ ਉਹ ਸਭ ਤੋਂ ਜ਼ਿਆਦਾ ਜਿਹੜੇ ਹੈ ਜੁਮਲੇਬਾਜ਼ ਪ੍ਰਾਈਮ ਮਿਨਿਸਟਰ ਨੇ ਤੇ ਅੱਜ ਤੱਕ ਦੇ ਆਜ਼ਾਦੀ ਤੋਂ ਬਾਅਦ ਦੇ ਸਭ ਤੋਂ ਬੁਰੇ ਪ੍ਰਾਈਮ ਮਿਨਿਸਟਰ ਕਿਹਾ ਉਹਨਾਂ ਨੇ।
ਮੈਂ ਬਿਲਕੁਲ ਉਹਨਾਂ ਦੇ ਨਾਲ ਐਗਰੀ ਕਰਦਾ। ਜਿਸ ਵੇਲੇ ਪ੍ਰਾਈਮ ਮਿਨਿਸਟਰ ਆਉਂਦੇ ਨੇ, ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਏਡੀ ਵੱਡੀ ਪੋਸਟ ਹਿੰਦੁਸਤਾਨ ਦੀ ਪ੍ਰਾਈਮ ਮਿਨਿਸਟਰ ਆਵੇ ਔਰ ਇੱਕ ਚੀਜ਼ ਵੀ ਉਹ ਸਟੇਟ ਲਈ ਜਾਂ ਆਪਣੇ ਗਵਰਨਮੈਂਟ ਆਫ ਇੰਡੀਆ ਲਈ, ਦੇਸ਼ ਲਈ ਇੱਕ ਗੱਲ ਵੀ ਨਹੀਂ ਕੀਤੀ। ਉੱਥੇ ਸਿਰਫ ਤੇ ਸਿਰਫ ਉਹਨਾਂ ਨੇ ਇਹੀ ਕਿਹਾ ਕਿ ਕਾਂਗਰਸ ਨੇ ਆਹ ਮਾੜੇ ਕੰਮ ਕੀਤੇ। ਉਹਨਾਂ ਨੂੰ ਕਹਿਣਾ ਚਾਹੀਦਾ ਸੀ ਕਿ ਮੇਰੀ ਗਵਰਨਮੈਂਟ 'ਚ ਮੈਂ ਆਹ ਕੰਮ ਕਰਕੇ ਚੱਲਿਆ। ਜਿਹੜਾ ਉੱਥੇ ਅਕਾਲੀ ਦਲ ਨੇ ਧੰਨਵਾਦ ਜਾਂ ਬੀਜੇਪੀ ਨੇ ਧੰਨਵਾਦ ਰੈਲੀ ਰੱਖੀ, ਮੈਨੂੰ ਅਜੇ ਤੱਕ ਉਹ ਨਹੀਂ ਪਤਾ ਲੱਗਿਆ ਧੰਨਵਾਦ ਕਿਹਦਾ ਕੀ ਕਰ ਲਈ। ਧੰਨਵਾਦ ਜੇ ਕਰਨਾ ਸੀ ਤੇ ਸਾਨੂੰ ਉੱਥੇ ਪਾਕਿਸਤਾਨ ਗਵਰਨਮੈਂਟ ਦਾ ਕਰਨਾ ਚਾਹੀਦਾ। ਮੈਂ ਟਾਵਰ ਦੇ ਉੱਪਰ ਚੜ੍ਹ ਕੇ ਆਪ ਦੇਖ ਕੇ ਆਇਆ ਪਰਸੋਂ। ਮੈਂ ਜਾ ਕੇ ਇਮੀਡੀਏਟਲੀ ਮੈਨੂੰ ਕੈਪਟਨ ਸਾਹਿਬ ਨੇ ਕਿਹਾ ਕਿ ਜਾ ਕੇ ਦੇਖ ਕਿ ਉੱਥੇ ਕੀ ਚੱਲ ਰਹੀ ਆ। ਅੱਜ ਤੱਕ ਨੈਸ਼ਨਲ ਹਾਈਵੇ ਨੇ ਜਿਹੜੀ ਡਿਮਾਰਕੇਸ਼ਨ ਵੀ ਨਹੀਂ ਕਰ ਸਕੀ। ਉਹਨਾਂ ਨੇ ਕਿਹਾ ਕਿ ਗਡਕਰੀ ਸਾਹਿਬ ਉਸ ਵੇਲੇ ਅਨਾਉਂਸ ਕਰਕੇ ਕਿ ਚਾਰ ਮਹੀਨੇ 'ਚ ਇਸ ਕੰਮ ਨੂੰ ਅਸੀਂ ਮੁਕੰਮਲ ਕਰ ਦਿਆਂਗੇ। ਪਾਕਿਸਤਾਨ ਸਿਰਫ ਪੰਜ ਸੌ ਗਜ ਤੇ ਹੁਣ ਸਾਡੇ ਦੂਰ ਖੜਾ। ਸਿਰਫ ਉਹਨਾਂ ਨੇ ਤੁਸੀਂ ਜਿਹੜੀ ਉਹਨਾਂ ਦੀ ਪਾਕਿਸਤਾਨ ਸਾਈਡ ਤੇ ਬਣੀ ਹੈ ਉਹਨੂੰ ਕੱਟਣਾ ਤੇ ਉਹਨਾਂ ਨੇ ਸੜਕ ਜਿਹੜੀ ਹੈ, ਜਿਹੜੀ ਪੁਰਾਣੀ ਰੋਡ ਹੈ, ਮੇਰਾ ਖਿਆਲ ਕਿ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਐਨ ਐਚ ਏ ਨੂੰ ਇਹ ਵੀ ਨਹੀਂ ਸੀ ਪਤਾ ਕਿ ਉਹਨਾਂ ਨੇ ਕਿਸ ਸਾਈਡ ਤੋਂ ਸਾਨੂੰ ਰਸਤਾ ਜਿਹੜਾ ਉਹਨੂੰ ਟੱਚ ਕਰਨਾ ਇੰਡੀਅਨ ਸਾਈਡ ਤੋਂ। ਉਹ ਜਦੋਂ ਮੈਂ ਨੈਸ਼ਨਲ ਹਾਈਵੇ ਤੇ ਉਹਨਾਂ ਨੂੰ ਉੱਪਰ ਚੜਾਇਆ, ਮੈਂ ਜਾ ਕੇ ਵੇਖ ਕੇ ਆਓ, ਤੁਸੀਂ ਡਿਮਾਰਕੇਸ਼ਨ ਤੇ ਕਰੀ ਜਾ ਰਹੇ ਹੋ, ਇਹ ਤੇ ਵੇਖੋ ਉਹਨਾਂ ਨੇ ਐਕਚੁਅਲੀ ਕਿੱਥੇ ਸਾਨੂੰ ਆਣ ਕੇ ਜੋੜਨਾ। ਤੇ ਉਸ ਦਿਨ ਉਹਨਾਂ ਨੂੰ ਪਤਾ ਲੱਗਾ ਕਿ ਐਕਚੁਅਲੀ ਸੜਕ ਕਿੱਥੇ ਆ ਕੇ ਟੱਚ ਕਰ ਰਹੀ ਆ। ਤੇ ਜਿਹੜੀਆਂ ਚੀਜ਼ਾਂ ਨੇ ਉੱਥੇ ਚਾਹੀਦਾ ਸੀ ਉਹਨਾਂ ਨੂੰ ਡੇਰਾ ਬਾਬਾ ਨਾਨਕ ਲਈ ਮੋਦੀ ਸਾਹਿਬ ਨੂੰ ਬਹੁਤ ਵੱਡੀਆਂ ਚੀਜ਼ਾਂ ਅਨਾਉਂਸ ਕਰਨੀਆਂ ਚਾਹੀਦੀਆਂ ਸੀ। ਸਾਡੇ ਕੋਲ ਕਲਾਨੌਰ ਬਾਰਾਂ ਸੌ ਏਕੜ ਮੇਰੇ ਕੋਲ ਇਸ ਵੇਲੇ ਜ਼ਮੀਨ ਪੰਚਾਇਤ ਲੈਂਡ ਪਈ ਆ, ਉਹਦੇ ਤੇ ਰੇਲ ਵੀਲ ਕੋਚ ਫੈਕਟਰੀ ਸਾਨੂੰ ਜਿਹੜੀ ਰੇਲਵੇ ਵੀਲ ਫੈਕਟਰੀ ਦੇ ਕੇ ਜਾਣੀ ਚਾਹੀਦੀ ਸੀ। ਉੱਥੇ ਬੜੇ ਪਠਾਨਕੋਟ ਜਿਹਨੂੰ ਗੇਟਵੇ ਆਫ ਇੰਡੀਆ ਕਿਹਾ ਜਾਂਦਾ, ਜਦੋਂ ਉੱਧਰੋਂ ਆਉਂਦੇ ਆ, ਉੱਥੇ ਮੁਖਰਜੀ ਸਾਹਿਬ ਦੀ ਦੀ ਬੁੱਤ ਤੇ ਲਾ ਸਕਦੇ ਆ, ਉਸ ਪਠਾਨਕੋਟ ਲਈ ਇਹਨਾਂ ਨੂੰ ਕੋਈ ਪੈਕੇਜ ਦੇ ਕੇ ਜਾਣਾ ਚਾਹੀਦਾ ਸੀ। ਇਹ ਚੀਜ਼ਾਂ ਜਿਹੜੀਆਂ ਨੇ, ਕੈਪਟਨ ਸਾਹਿਬ ਨੇ ਜੋ ਕਿਹਾ ਜੁਮਲੇਬਾਜ਼ੀ, ਵਾਕਿਆ ਹੀ ਉਹ ਝੂਠੇ ਪ੍ਰਾਈਮ ਮਿਨਿਸਟਰ ਸਾਬਤ ਹੋਏ ਨੇ। ਉਹ ਆਪਣੀ ਉਹਨਾਂ ਨੂੰ ਗੱਲਾਂ, ਉਹ ਪ੍ਰਾਈਮ ਮਿਨਿਸਟਰ ਦੀ ਸਪੀਚ ਨਹੀਂ ਸੀ, ਉਹ ਇੱਕ ਆਰਐਸਐਸ ਦੇ ਵਰਕਰ ਦੀ ਔਰ ਇੱਕ ਲੀਡਰ ਦੀ ਨਹੀਂ ਸੀ। ਉਹ ਇੱਕ ਮੈਨੂੰ ਉਹਨਾਂ ਨੇ ਪ੍ਰਧਾਨ ਮੰਤਰੀ ਦੇ ਲੈਵਲ ਨੂੰ ਛੋਟਾ ਕੀਤਾ, ਉਹਨੂੰ ਉਹਨਾਂ ਨੂੰ ਬਰਕਰਾਰ ਰੱਖਣਾ ਚਾਹੀਦਾ।